ਹਾਂਜੀ ਪਿਆਰੇ ਵਿਦਿਆਰਥੀਓ, ਜਿਹੜਾ ਮੈਰੀਟੋਰੀਅਸ ਸਕੂਲਾਂ ਦਾ ਨਤੀਜਾ ਆ ਚੁੱਕਿਆ ਹੈਗਾ ਤੇ ਵਿਦਿਆਰਥੀ ਕਾਉਂਸਲਿੰਗ ਦੇ ਇੰਤਜ਼ਾਰ ਦੇ ਵਿੱਚ ਨੇ। ਕਾਉਂਸਲਿੰਗ ਬਹੁਤ ਜਲਦ ਜਿਹੜੀ ਹੋ ਰਹੀ ਹੈਗੀ, ਜਿਹੜੀ ਉਸ ਸੰਬੰਧੀ ਜਿਹੜੀ ਆਰਜੀ ਮੈਰਿਟ ਸੂਚੀ ਜਿਹੜੀ ਤਿਆਰ ਕੀਤੀ ਗਈ ਆ, ਇਹ ਆਰਜੀ ਆ ਬਿਲਕੁਲ। ਮੈਂ ਵਿਦਿਆਰਥੀਆਂ ਨੂੰ ਦੱਸ ਦੇਵਾਂ, ਜਿਹੜੀ ਕੋਈ ਵਿਭਾਗ ਵੱਲੋਂ ਜਾਰੀ ਕੀਤੀ ਜਾਵੇਗੀ ਜਿਹੜੀ ਪੱਕੀ ਆਈ, ਇਹ ਆਪਣੇ ਅੰਦਾਜ਼ੇ ਨੇਗੇ, ਐਸਟੀਮੇਟ ਆ ਵੀ ਕਿੱਥੋਂ ਮੈਰਿਟ ਜਿਹੜੀ ਸ਼ੁਰੂ ਹੁੰਦੀ ਆ। ਇਹ ਮੈਰੀਟੋਰੀਅਸ ਸਕੂਲਾਂ ਦੇ ਲਈ ਆ ਜੀ, ਲੜਕੀਆਂ ਦੇ ਲਈ ਆ, ਸਿਰਫ ਲੜਕੀਆਂ ਦੇ ਲਈ, ਕਿਉਂਕਿ ਲੜਕਿਆਂ ਤੇ ਲੜਕੀਆਂ ਦੀ ਜਿਹੜੀ ਮੈਰਿਟ ਅਲੱਗ-ਅਲੱਗ ਬਣੀ ਹੋਈ ਹੈਗੀ, ਇਹ ਤੁਹਾਨੂੰ ਜਿਹੜਾ ਦੱਸ ਦਈਏ। ਸੋ ਦੇਖ ਰਹੇ ਹੋ ਤੁਸੀਂ ਜਿਹੜਾ ਹੈਗਾ ਰੈਂਕ ਵਾਈਜ਼ ਆਪਾਂ ਸਰਵੇਖਣ ਕਰ ਦਿਆਂਗੇ। ਇਹਦੇ ਵਿੱਚ ਸਭ ਤੋਂ ਜਿਹੜਾ ਟੌਪ ਵਾਲਾ ਬੱਚਾ ਹੈਗਾ 143 ਵਾਲਾ ਜਿਹੜਾ, ਉਸ ਤੋਂ ਬਾਅਦ 2 ਨੰਬਰ ਤੇ ਉੱਪਰ ਦੇਖਦੇ ਹਾਂ ਆਪਾਂ 136 ਵਾਲਾ ਜੀ, ਸੰਜਨਾ ਜਸਪ੍ਰੀਤ ਕੌਰ ਪਹਿਲਾ ਸੀਗਾ ਤਾਂ ਜਿਹੜਾ ਜਿਹਨੇ 143 ਨੰਬਰ ਆ, ਫਿਰ 136 ਵਾਲਾ, ਫਿਰ ਸਮੀਤਾ 136 ਵਾਲੇ ਤੀਜੇ ਨੰਬਰ ਤੇ ਆ, ਫਿਰ 135 ਵਾਲਾ ਇੱਕ ਬੱਚਾ ਜੀ, 5 ਨੰਬਰ ਦੇ ਉੱਪਰ 132 ਵਾਲਾ, 6 ਨੰਬਰ ਦੇ ਉੱਪਰ 130 ਵਾਲੇ ਦੋ ਨੇ। ਇਹ 8 ਨੰਬਰ ਦੇ ਉੱਪਰ ਦੇਖਦੇ ਹਾਂ 129 ਵਾਲੇ ਦੋ ਬੱਚੇ ਆ। ਫਿਰ ਆਪਾਂ ਦੇਖਦੇ ਹਾਂ ਕਿ 10 ਨੰਬਰ ਤੋਂ ਲੈ ਕੇ 12 ਤੱਕ 128 ਵਾਲੇ ਦੋ ਬੱਚੇ ਆ। ਫਿਰ 13 ਨੰਬਰ ਦੇ ਉੱਪਰ ਹੈ ਜਿਹੜਾ 127 ਵਾਲਾ ਇੱਕ ਬੱਚਾ ਗਾ। ਇਹ ਫਾਈਲ ਤੇ ਆਪਾਂ ਦੇਖਦੇ ਹਾਂ, ਅਗਲੀ ਫਾਈਲ ਦੇ ਵੱਲ ਚੱਲਦੇ ਹਾਂ। ਅਗਲੀ ਫਾਈਲ ਕੀ ਹੈਗੀ? ਇਹਦੇ ਵਿੱਚ 127 ਵਾਲੇ ਬੱਚੇ ਆਪਾਂ ਨੂੰ ਮਿਲ ਰਹੇ ਨੇਗੇ। ਉੱਪਰਲੇ ਦੇ ਵਿੱਚ ਵੀ ਸੀਗੇ ਮੇਰੇ ਖਿਆਲ 'ਚ ਇੱਕ ਬੱਚਾ, ਤਿੰਨ ਬੱਚੇ ਆ ਹੋ ਗਏ 127 ਵਾਲੇ। ਯਾਨੀ ਕਿ ਮੈਰਿਟ ਜਿਹੜੀ 143 ਤੋਂ ਉੱਪਰੋਂ ਸ਼ੁਰੂ ਹੋਈ ਆ, ਘਟਦੀ ਘਟਦੀ ਜਿਹੜੀ ਇੱਥੋਂ ਤੱਕ ਆ ਪਹੁੰਚੀ ਹੈਗੀ। ਸੋ ਵਿਦਿਆਰਥੀਓ, ਦੱਸਦੀ ਜਿਹੜੀ ਸਾਰੀ ਮੈਰਿਟ ਦਾ ਸਰਵੇਖਣ ਕਰ ਰਹੇ ਹਾਂ ਆਪਾਂ, ਤਾਂ ਮੇਰੇ ਨਾਲ ਜਿਹੜਾ ਅੰਤ ਤੱਕ ਬਣੇ ਰਹੋ ਤਾਂ ਕਿ ਤੁਹਾਨੂੰ ਜਿਹੜਾ ਥੋੜਾ ਚਾਨਣ ਹੋ ਜੇ। ਕਈ ਵਿਦਿਆਰਥੀਆਂ ਦੇ ਜਿਹੜੇ ਲਗਾਤਾਰ ਉਹ ਆ ਰਹੇ ਨੇਗੇ ਸੰਦੇਸ਼ ਇਹਦੇ ਉੱਪਰ ਵੀ ਕਿੱਥੋਂ ਤੱਕ ਜਾਊਗੀ ਜੀ ਮੈਰਿਟ, ਕੀ ਗੱਲਬਾਤ ਆ। ਦੇਖੋ, ਇਹ ਆਰਜੀ ਮੈਰਿਟ ਸੂਚੀ ਹੈਗੀ, ਇੱਥੋਂ ਅੰਦਾਜ਼ੇ ਲਾਏ ਜਾਂਦੇ ਹੁੰਦੇ ਆ ਸਿਰਫ, ਉਹਦਾ ਵਿਭਾਗ ਦੀ ਪੱਕੀ ਆਊਗੀ, ਉਹ ਤੇ ਆਪਾਂ ਨੂੰ ਜਿਹੜਾ ਪੱਕਾ ਪਤਾ ਲੱਗ ਜੂ ਵੀ ਕਿੰਨੇ ਰੈਂਕ ਤੋਂ ਲੈ ਕੇ ਕਿੰਨੇ ਤੱਕ ਜਿਹੜਾ ਬੱਚਿਆਂ ਨੂੰ ਕਿਹੜੇ ਕਿਹੜੇ ਦਿਨ ਬੁਲਾਇਆ ਗਿਆ। ਜਿਹੜਾ ਇਹ ਆ ਵੱਖਰੇ ਵੱਖਰੇ ਦਿਨ ਬੁਲਾਇਆ ਜਾਂਦਾ ਹੁੰਦਾਗਾ, ਰੈਂਕ ਵਾਈਜ਼ ਬੁਲਾਇਆ ਜਾਂਦਾ ਹੁੰਦਾਗਾ। ਉਸ ਤਰ੍ਹਾਂ ਦੇ ਨਾਲ ਜਿਹੜਾ ਆਪਾਂ ਵੇਖਦੇ ਹਾਂ ਸਾਰਾ ਇਸ ਨੂੰ। ਨਾਲ ਹੀ ਇਹ ਕਹਾਂਗਾ, ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚੇ, ਤੇ ਨਾਲ ਹੀ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਤਾਂ ਕਿ ਇਹ ਜਿਹੜਾ ਹੌਸਲਾ ਵਧੇ, ਤੇ ਅੱਗੇ ਵਿਦਿਆਰਥੀਆਂ ਤੱਕ ਜਿਹੜਾ ਸ਼ੇਅਰ ਕਰਕੇ ਜ਼ਰੂਰ ਪਹੁੰਚਾਇਓ ਸਾਰਿਆਂ ਤੱਕ ਜਿਹੜਾ। ਆਓ ਆਪਾਂ ਇੱਕ ਵਾਰ ਫੇਰ ਦੇਖਦੇ ਹਾਂ, 126 ਵਾਲੇ ਬੱਚੇ ਤਿੰਨ ਨੇ ਜੀ, 17, 18, 19। ਫੇਰ 125 ਵਾਲੇ ਬੱਚੇ ਵੇਖ ਰਹੇ ਹਾਂ ਆਪਾਂ ਜਿਹੜਾ 20, 21, 22, 23, 24 ਜਿਹੜੇ ਬੱਚੇ ਬਣਦੇ ਨੇਗੇ ਇਸ ਲੜੀ ਤੱਕ। ਫਿਰ 124 ਵਾਲੇ ਕਾਫੀ ਬੱਚੇ ਨੇ, 28, 29 ਰੈਂਕ ਤੱਕ ਪਹੁੰਚ ਗਏ ਆਪਾਂ ਇੱਧਰ। ਫਿਰ ਅੱਗੇ ਹੈਗੇ ਆ 124, ਫਿਰ 123 ਸੀਰੀਜ਼ ਚੱਲ ਗਈ ਲਗਾਤਾਰ, ਤੁਸੀਂ ਵੇਖ ਰਹੇ ਹੋਗੇ। ਫਿਰ 122 ਵਾਲੇ ਦੇਖਦੇ ਰਹੇ ਹੋ ਕਿੰਨੇ ਬੱਚੇ ਨੇ, 35 ਨੰਬਰ ਤੋਂ ਲੈ ਕੇ 22 ਵਾਲੇ ਹੈਗੇ ਨੇ 42 ਤੱਕ। ਫਿਰ 121 ਸ਼ੁਰੂ ਹੋ ਗਈ ਜੀ ਲੜੀ, ਫਿਰ 121 ਵਾਲੇ ਬੱਚੇ ਤੁਰੇ ਜਾ ਰਹੇ ਆ। ਮੈਂ ਸਾਰੀ ਜਿਹੜੀ ਮੋਟੇ ਤੌਰ ਤੇ ਤੁਹਾਡੀ ਨਜ਼ਰ ਕਰ ਰਿਹਾਗਾ। ਫਿਰ 120 ਵਾਲੇ ਬੱਚੇ ਵੇਖ ਰਹੇ ਹੋਗੇ ਤੁਸੀਂ, ਕਾਫੀ ਬੱਚੇ 120 ਵਾਲੇ, 50 ਤੋਂ ਲੈ ਕੇ ਦੇਖਦੇ ਹਾਂ ਕਿੱਥੋਂ ਤੱਕ ਜਾਏਗਾ ਰੈਂਕ ਇਹ, 62 ਤੱਕ, ਜਾਣੀ ਕਿ 12 13 ਜਵਾਕ ਨੇ ਇਹ। ਫਿਰ 119 ਵਾਲੇ ਰੈਂਕ ਸ਼ੁਰੂ ਹੋ ਗਿਆ ਜੀ, 119 ਵਾਲੇ ਦੇਖ ਸਕਦੇ ਹੋ ਤੁਸੀਂ ਕਿੰਨੇ ਨੇ ਜਿਹੜੇ, 118 ਇਸ ਤਰ੍ਹਾਂ ਦੇ ਨਾਲ ਆ ਗਿਆ। ਫਿਰ ਅੱਗੇ 118, 118 ਰੈਂਕ ਆ ਰਿਹਾ ਜੀ, 117 ਜੀ, ਇਸ ਤਰ੍ਹਾਂ ਦੇ ਨਾਲ ਦੇਖ ਰਹੇ ਹੋ ਤੁਸੀਂ ਸਾਰੇ। ਤੇ 117 ਵਾਲੇ ਕਾਫੀ ਤੁਰੇ ਜਾ ਰਹੇ ਨੇ ਅੱਗੇ, ਦੇਖੋ ਤੁਸੀਂ 117 ਵਾਲੇ 105 ਤੱਕ ਆਉਂਦੇ ਆ, 105 ਰੈਂਕ ਤੱਕ ਬਣਦੇ ਆ ਜੀ। ਫਿਰ 116 ਵਾਲੇ ਵੇਖ ਰਹੇ ਹੋਗੇ ਤੁਸੀਂ, 116 ਵਾਲਿਆਂ ਦੀ ਜਿਹੜੀ ਵੇਖ ਰਹੇ ਹੋ ਤੁਸੀਂ ਨਿਰੰਤਰ 116 ਰੈਂਕ ਨੂੰ ਕਾਫੀ ਬੱਚੇ ਆ ਵੀ 116 ਵਾਲੇ 119 ਤੱਕ ਆ ਗਏ ਜੀ। ਫਿਰ 115 ਦੀ ਲੜੀ ਸ਼ੁਰੂ ਹੋ ਗਈ। ਇਸ ਵਾਰੀ 100 ਤੋਂ ਉੱਪਰ ਕਾਫੀ ਬੱਚਿਆਂ ਦੇ ਨੰਬਰ ਦੇਖਣ ਨੂੰ ਮਿਲੇ ਜਿਹੜੇ 100 ਅੰਕ ਤੋਂ ਪਾਰ ਹੋਏ ਨੇ ਜਿਹੜੇ। ਫਿਰ 115 ਵਾਲੇ ਕਿੰਨੇ ਬੱਚੇ ਨੇ ਤੁਸੀਂ ਦੇਖ ਸਕਦੇ ਹੋ। ਦੇਖਦੇ ਹਾਂ ਕਿੱਥੋਂ ਤੱਕ ਰੈਂਕ ਤੱਕ ਜਾ ਕੇ ਖਤਮ ਹੋਣਗੇ ਇਹ। ਇੱਕ ਹੋਰ ਵੀ ਤੁਸੀਂ ਨਾਲ ਦੇਖਦੇ ਜਾਓ, ਇਹਦੇ ਵਿੱਚ ਬੋਥ ਵਾਲੇ ਬੱਚੇ ਬਹੁਤ ਜ਼ਿਆਦਾ ਨੇ ਜੀ। ਇਹ ਮੈਰੀਟੋਰੀਅਸ ਵਾਲਾ ਜਿਹੜਾ ਬਣਾਇਆ ਹੋਇਆ, ਪਰ ਇਹਦੇ ਵਿੱਚ ਬੋਥ ਵਾਲੇ ਬੱਚੇ ਬਹੁਤ ਜ਼ਿਆਦਾ ਨੇ। ਹੁਣ ਬੋਥ ਵਾਲਿਆਂ ਦਾ ਦੇਖੋ ਕੋਈ ਪਤਾ ਨਹੀਂ ਵੀ ਮੈਰੀਟੋਰੀਅਸ ਜਿਹੜਾ ਬੱਚੇ ਆ ਰਹੇ ਨੇ ਕਿ ਉਹ SOE ਦੇ ਵਿੱਚ ਕਈ ਬੱਚਿਆਂ ਦੇ ਜਿਹੜਾ ਇਸ ਤਰ੍ਹਾਂ ਹੁੰਦਾਗਾ ਉੱਧਰ ਵੀ ਚਲੇ ਜਾਂਦੇ ਨੇਗੇ। ਤੇ ਬੋਥ ਵਾਲੇ ਬੱਚੇ ਕਾਫੀ ਜ਼ਿਆਦਾ ਆ। ਮੈਰੀਟੋਰੀਅਸ ਜਿਹੜੇ ਜਿਨ੍ਹਾਂ ਨੇ ਇਕੱਲਾ ਮੈਰੀਟੋਰੀਅਸ ਲਈ ਭਰਿਆ ਉਹ ਮੈਰੀਟੋਰੀਅਸ ਵਾਲੇ ਬੱਚੇ ਆ, ਜਿਨ੍ਹਾਂ ਨੇ ਇਕੱਲਾ ਮੈਰੀਟੋਰੀਅਸ ਲਈ ਭਰਿਆ। ਬੋਥ ਵਾਲੇ ਉਹ ਨੇ ਜੋ ਮੈਰੀਟੋਰੀਅਸ 'ਚ ਵੀ ਆ ਸਕਦੇ ਆ, SOE 'ਚ ਵੀ ਜਾ ਸਕਦੇ ਹੈਗੇ। ਹੁਣ ਇਹਦਾ ਕੋਈ ਪਤਾ ਨਹੀਂ, ਇਹ ਤਾਂ ਬੱਚਿਆਂ ਦੀ ਜਿਹੜੀ ਮਰਜ਼ੀ ਤੇ ਨਿਰਭਰ ਆ ਦੇਖੋ। ਤੇ ਜਿਹੜਾ ਜਿਹਦੇ ਵਿੱਚ ਜ਼ਿਆਦਾ ਤੌਰ ਤੇ ਤੁਹਾਨੂੰ ਬੱਚੇ ਜਿਹੜੇ ਮੈਰੀਟੋਰੀਅਸ ਇੱਧਰ ਵੇਖਦੇ ਬੋਥ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ। ਬੋਥ ਵਾਲੇ 114 14 ਦੀ ਸੀਰੀਜ਼ ਤੁਰੀ ਜਾ ਰਹੀ ਹੈ, 113 13 ਦੀ ਸੀਰੀਜ਼ ਤੁਰੀ ਜਾ ਰਹੀ ਹੈ। ਫੇਰ ਵੇਖ ਰਹੇ ਹੋ ਤੁਸੀਂ 113 13 ਦੀ ਕਾਫੀ ਸੀਰੀਜ਼ ਜਿਹੜੀ ਤੁਰੀ ਜਾ ਰਹੀ ਹੈ ਜੀ ਇੱਥੇ, ਹਨਾ ਜੀ। ਆਪਾਂ 199 ਤੇ ਪਹੁੰਚ ਗਏ, 192 ਰੈਂਕ ਤੇ ਪਹੁੰਚ ਗਏ ਆਪਾਂ। ਇਸ ਤਰ੍ਹਾਂ ਦੇ ਨਾਲ ਤੁਸੀਂ 112 ਵਾਲੇ ਕਾਫੀ ਬੱਚੇ ਵੇਖ ਰਹੇ ਹੋ ਜੀ ਲਗਾਤਾਰ, ਜਿਹੜਾ ਸਕਰੀਨ ਤੇ ਵੇਖਦੇ ਜਾਓ, ਹੋ ਸਕਦਾ ਤੁਹਾਡਾ ਰੈਂਕ ਵੀ ਮਿਲ ਜੇ ਤੁਹਾਨੂੰ ਇਹਦੇ ਵਿੱਚੋਂ ਵੀ ਸਾਡਾ ਰੈਂਕ ਇੱਥੇ ਜੇ ਬਣੂਗਾ, ਹਨਾ। ਸਾਰੇ ਨੂੰ ਤੁਸੀਂ ਦੇਖਦੇ ਜਾਓ ਧਿਆਨ ਦੇ ਨਾਲ। 112, 112 ਵਾਲੇ 217 ਨੰਬਰ ਤੱਕ ਆ ਗਏ ਜੀ। ਫਿਰ ਆਪਾਂ ਅੱਗੇ ਵੇਖ ਰਹੇ ਹਾਂਗੇ 111, 111 ਵਾਲੇ ਬਹੁਤ ਜ਼ਿਆਦਾ ਹੈ ਜੀ, 111 ਅੰਕ ਵਾਲੇ। ਵੀਡੀਓ ਲੰਬੀ ਥੋੜ੍ਹੀ ਜ਼ਰੂਰ ਹੋ ਜੂ, ਪਰ ਅੰਤ ਤੱਕ ਦੇਖਦੇ ਜਾਇਓ, ਹੋ ਸਕਦਾ ਤੁਹਾਨੂੰ ਇਹਦੇ ਵਿੱਚ ਨਾਮ ਮਿਲ ਜੇ, ਪਤਾ ਜਿਹਾ ਲੱਗ ਜੇ ਵੀ ਮੇਰਾ ਰੈਂਕ ਇੱਥੇ ਤੌਰ ਤੇ ਆਰਜੀ ਦੇ ਤੌਰ ਤੇ ਬਣਦਾ ਗਾ, ਆਰਜੀ ਤੌਰ ਤੇ ਬਣਦਾ ਗਾ। ਇਹ ਆਰਜੀ ਬਣਾਈ ਹੋਈ ਹੈਗੀ, ਮੈਂ ਬਾਰ-ਬਾਰ ਕਹਿ ਰਿਹਾ ਗਾ, ਵਿਭਾਗ ਵੱਲੋਂ ਆਏਗੀ ਜਦੋਂ ਵੀ ਪੱਕੀ ਆਈ, ਉਹਦੇ ਮੁਤਾਬਕ ਜਿਹੜਾ ਤੁਹਾਡਾ ਪੱਕਾ ਰੈਂਕ ਬਣ ਜੂਗਾ। ਇਹ ਇੱਕ ਆਪਣਾ ਐਸਟੀਮੇਟ ਜਾਂ ਇੱਕ ਅੰਦਾਜ਼ਾ ਜਾਗਾ। 110 ਵਾਲਾ ਜੀ 258 ਤੋਂ ਸ਼ੁਰੂ ਹੋਇਆ, ਦੇਖੋ ਅੱਗੇ ਵੇਖ ਰਹੇ ਹੋ ਤੁਸੀਂ 275, 77, 110 ਤੱਕ, 281, ਫਿਰ 110 ਵਾਲੇ ਕਾਫੀ ਜਾ ਰਹੇ ਆ ਜੀ।
110 ਵਾਲੇ ਜਾ ਰਹੇ 304 ਤੱਕ। ਫਿਰ 109 ਤੋਂ ਸ਼ੁਰੂ ਹੁੰਦਾ ਜੀ। 109 ਵਾਲੇ ਬੱਚੇ ਕਿੰਨੇ ਜਾ ਰਹੇ ਨੇ, ਵੇਖ ਰਹੇ ਹੋ ਤੁਸੀਂ। 109 ਵਾਲੇ ਕਾਫੀ ਬੱਚੇ ਨੇ, 109 ਵਾਲੇ ਜੀ ਜਿਹੜੇ ਕਾਫੀ ਤੁਰੇ ਆ ਰਹੇ ਨੇ 109 ਵਾਲੇ, ਜਿਹੜੇ ਕਿ 343 ਰੈਂਕ ਤੱਕ ਆ। ਫਿਰ 108 ਵਾਲੇ ਆ ਗਏ ਜੀ। 108 ਵਾਲੇ ਬੱਚੇ ਵੇਖ ਰਹੇ ਹੋ ਤੁਸੀਂ ਕਿੰਨੇ, ਆਪਾਂ ਚੱਲ ਰਹੇ ਹਾਂ ਲਗਾਤਾਰ। 108 ਵਾਲੇ ਬੱਚੇ ਬਹੁਤ ਜ਼ਿਆਦਾ ਜੀ। 108 ਵਾਲੇ ਬੱਚੇ ਕਿੰਨੇ ਰੈਂਕ ਤੱਕ ਆ ਗਏ? ਇਹ ਆ ਗਏ 382 ਰੈਂਕ ਤੱਕ। ਫਿਰ 107 ਦੀ ਸੀਰੀਜ਼ ਚੱਲ ਰਹੀ ਆ, ਬਹੁਤ ਸਲੋ ਚੱਲ ਰਿਹਾ ਮੈਂ, ਤਾਂ ਕਿ ਤੁਸੀਂ ਆਪਣਾ ਨਾਮ ਪੜ੍ਹ ਸਕਦੇ ਹੋ ਇਹਦੇ ਵਿੱਚ। ਅੱਗੇ ਹੈਗਾ 391 ਵਾਲੇ ਜੀ, 391 ਸੀਰੀਜ਼ ਤੋਂ ਸ਼ੁਰੂ। 107 ਵਾਲੇ ਇੱਕ ਰੈਂਕ ਨੰਬਰ ਇਹ ਇੱਧਰ ਆ ਰਹੇ ਨੇ, ਇੱਧਰ ਨੰਬਰ ਆ ਰਹੇ ਨੇ ਬੱਚਿਆਂ ਦੇ ਜਿਹੜੇ ਕੁਆਲੀਫਾਈਡ ਦੇ ਨਾਲ ਲਿਖਿਆ ਆ ਰਿਹਾ ਹੈਗਾ, ਇਹ ਨੰਬਰ ਨੇਗੇ। 107 ਵਾਲੇ ਦੇਖੋ ਕਿੰਨੇ ਤੁਰੇ ਜਾ ਰਹੇ ਨੇ। ਇਹਨੂੰ ਮੁਕਾਬਲੇਬਾਜ਼ੀ ਦਾ ਯੁੱਗ ਕਹਿੰਦੇ ਜਿਹੜਾ ਹੈਗਾ। ਇੱਕ ਇੱਕ ਨੰਬਰ 'ਤੇ ਕਿੰਨੇ ਕਿੰਨੇ ਬੱਚੇ ਬੈਠੇ ਹੁੰਦੇ ਹੈਗੇ। ਚੱਲਦੇ ਜਾ ਰਹੇ ਹਾਂ ਜੀ, ਚੱਲਦੇ ਜਾ ਰਹੇ ਹਾਂ ਲਗਾਤਾਰਤਾ ਦੇ ਵਿੱਚ ਆਪਾਂ। 107 ਵਾਲੇ ਜਿਹੜੇ 430 ਰੈਂਕ ਤੱਕ ਆ ਜੀ, 107 ਵਾਲੇ ਜਿਹੜੇ। ਫਿਰ 106 ਵਾਲੇ ਵੇਖ ਰਹੇ ਹੋ ਤੁਸੀਂ ਕਿੰਨੇ, 106 ਵਾਲੇ ਬੱਚੇ ਕਿੰਨੇ ਜ਼ਿਆਦਾ ਦੇਖ ਰਹੇ ਹੋਗੇ, 106 ਵਾਲੇ ਅੰਕਾਂ ਵਾਲੇ ਜਿਹੜੇ ਬਣਦੇ ਆ ਜੀ। ਫਿਰ 106 ਤੁਰਿਆ ਜਾ ਰਿਹਾ ਜੀ, ਆਪਾਂ ਪਹੁੰਚ ਚੁੱਕੇ ਹਾਂ 106, 106 ਅੱਗੇ ਜਾ ਰਹੇ ਹਾਂ ਆਪਾਂ ਜਿਹੜਾ ਹੈਗਾ ਇਹ ਚੱਲਦੇ ਜਾ ਰਹੇ ਹਾਂ, ਚੱਲਦੇ ਜਾ ਰਹੇ ਹਾਂ, ਮਾਫ ਕਰਨਾ, ਜਿਹੜਾ ਹੈਗਾ ਇਸ ਦੇ ਵਿੱਚ 106 ਵਾਲੇ ਜਿਹੜੇ 491 ਤੱਕ ਆ ਜੀ। ਫਿਰ 105 ਵਾਲੇ ਵੇਖ ਰਹੇ ਹੋ ਤੁਸੀਂ, 105 ਵਾਲੇ ਜਿਹੜੇ ਕਾਫੀ ਬੱਚੇ ਜਾ ਰਹੇ ਨੇ, ਉਹ ਜਾ ਰਹੇ ਨੇਗੇ ਤਕਰੀਬਨ, ਵੇਖ ਰਹੇ ਆਪਾਂ, ਮਾਫ ਕਰਨਾ, 105 ਵਾਲੇ ਬੱਚੇ ਕਾਫੀ ਨੇ ਜੀ, ਬਹੁਤ ਜ਼ਿਆਦਾ ਬਈ। 105 ਵਾਲੇ ਬੱਚੇ ਤਾਂ ਗਿਣਤੀ ਦੇ ਵਿੱਚ ਬਹੁਤ ਹੀ ਜ਼ਿਆਦਾ ਨੇ ਜਿਨ੍ਹਾਂ ਦੇ 105 ਨੰਬਰ ਬਣਦੇ ਨੇਗੇ, ਉਹ ਵੇਖ ਰਹੇ ਹੋ ਤੁਸੀਂ ਨਿਰੰਤਰ। 104 ਆ ਗਏ ਇੱਥੋਂ ਤੱਕ ਜੀ, 570 ਤੱਕ ਆ ਜੀ। 100 ਜਿਹੜੇ ਰੈਂਕ ਬਣਦਾ ਉਹਨਾਂ ਦਾ 570 ਤੱਕ ਨੇ 105 ਵਾਲੇ। ਫਿਰ 571 ਰੈਂਕ ਤੋਂ 104 ਵਾਲੇ ਸ਼ੁਰੂ ਹੋ ਗਿਆ। 104 ਵਾਲੇ ਕਿੰਨੇ ਬੱਚੇ ਆ ਰਹੇ ਨੇ ਦੇਖੋ ਤੁਸੀਂ, ਇੱਕ ਇੱਕ ਨੰਬਰ ਤੇ ਕਿੰਨੇ ਕਿੰਨੇ ਜਿਹੜੇ 104 ਵਾਲੇ ਬੱਚੇ ਜਾ ਰਹੇ ਨੇਗੇ, ਜਿਹੜੇ ਵੇਖ ਰਹੇ ਹੋ ਤੁਸੀਂ। 104 ਵਾਲੇ ਕਾਫੀ ਬੱਚੇ ਜਾ ਰਹੇ ਜੀ, 104 ਅੰਕ ਆ ਜਿਨ੍ਹਾਂ ਦੇ, ਵੇਖ ਰਹੇ ਹੋ ਤੁਸੀਂ ਅੱਗੇ। 104 ਵਾਲੇ ਹੈਗੇ ਜੀ 631 ਤੱਕ। 632 ਤੋਂ 103 ਸ਼ੁਰੂ ਹੋ ਗਿਆ ਜੀ, 103 ਜਾਂਦਾ ਜਾ ਰਿਹਾ, ਅੱਗੇ ਜਾ ਰਿਹਾ, ਜਾ ਰਿਹਾ, ਜਾ ਰਿਹਾ ਜੀ, ਜਾ ਰਿਹਾ ਅੱਗੇ ਕਾਫੀ। 600 103 ਵਾਲੇ ਤੁਸੀਂ ਦੇਖ ਰਹੇ ਹੋਗੇ। 103 ਵਾਲਿਆਂ ਦੀ ਸੀਰੀਜ਼ ਜਿਹੜੀ ਹੈਗੀ ਮੁੱਕਦੀ ਹੈ ਜੀ ਆ ਕੇ 683 ਤੱਕ। ਅੱਗੇ 102 ਵਾਲੇ ਆ ਗਏ ਜੀ, 102 ਵਾਲਿਆਂ ਨੂੰ ਦੇਖ ਰਹੇ ਹੋਗੇ ਨਿਰੰਤਰ ਕਾਫੀ ਬੱਚੇ ਜਿਹੜੇ 102 ਤੱਕ ਨੇਗੇ। 102 ਵਾਲੇ ਜਿਹੜੇ ਪਹੁੰਚ ਚੁੱਕੇ ਆਪਣੇ ਕੋਲੇ, ਇਹ ਤਕਰੀਬਨ 102 ਵਾਲੇ ਆ ਰਹੇ ਨੇ ਸਾਡੇ ਕੋਲ 770 ਤੱਕ ਜੀ।
ਫਿਰ 771 ਵਾਲੇ ਜੀ, 101 ਤੋਂ ਸ਼ੁਰੂ ਹੁੰਦਾ 771 ਰੈਂਕ ਜਿਹੜਾ ਹੈਗਾ। 101 ਵਾਲੇ ਕਿੰਨੇ ਬੱਚੇ ਆ ਰਹੇ ਆ ਜੀ, ਬਹੁਤ ਜ਼ਿਆਦਾ। 771 ਤੋਂ ਸ਼ੁਰੂ ਹੋਇਆ ਸੀ, ਦੇਖ ਲਓ ਤੁਸੀਂ ਕਿੰਨੇ ਰੈਂਕ ਤੱਕ ਜਾ ਰਹੇ ਹਾਂ ਆਪਾਂ ਇਹਦੇ। ਦੇਖੋ, 101 ਵਾਲੇ ਬਈ ਬੜੇ ਬਹੁਤ ਸਾਰੇ ਬੱਚਿਆਂ ਦੇ ਨੰਬਰ ਬਈ 101 ਨੰਬਰ ਨੇਗੇ। 771 ਤੋਂ ਸ਼ੁਰੂ ਹੋ ਕੇ 863 ਤੱਕ ਆ ਜੀ। ਲਾ ਲਓ ਹਿਸਾਬ ਤੁਸੀਂ, ਤਕਰੀਬਨ ਮੰਨ ਕੇ ਚਲੋ 90 ਬੱਚੇ ਆ ਮੋਟੇ ਤੌਰ ਤੇ ਗਿਣਤੀ ਲਾਉਣੀ ਹੋਵੇ, 101 ਅੰਕ ਆ ਜਿਹਨਾਂ ਦੇ। 100 ਅੰਕ ਵਾਲੇ ਦੇਖਦੇ ਆ ਕਿੰਨੇ ਕਾ। 865 ਰੈਂਕ ਤੋਂ ਸ਼ੁਰੂ ਹੋ ਗਏ ਬਈ। ਦੇਖੋ ਵੀ ਕਿੰਨੇ ਤੁਰੇ ਆ ਰਹੇ ਨੇ 100 ਵਾਲੇ, ਬਹੁਤ ਜ਼ਿਆਦਾ ਨੇ 100 ਅੰਕਾਂ ਵਾਲੇ। ਇੱਥੋਂ ਬੱਚੇ ਤੁਹਾਨੂੰ ਚਾਨਣ ਹੋਣ ਲੱਗ ਗਿਆ ਹੋਊਗਾ, ਨਹੀਂ ਤਾਂ ਬੱਚੇ ਕਹਿੰਦੇ ਰਹਿੰਦੇ ਵੀ ਸਾਡਾ ਆ ਜਾਊਗਾ ਜੀ। ਦੇਖੋ ਬੇਟਾ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਲੜਕੀਆਂ ਵਾਸਤੇ ਜੀ ਇਹ, ਬਾਰ-ਬਾਰ ਕਹਿ ਰਿਹਾ ਮੈਂ ਲੜਕੀਆਂ ਵਾਸਤੇ। ਮੈਰੀਟੋਰੀਅਸ ਤੇ ਬੋਥ, ਮੈਰੀਟੋਰੀਅਸ ਤੇ ਬੋਥ, ਇੱਧਰ ਵੀ ਨਿਗਾਹ ਮਾਰਦੇ ਜਾਇਓ। ਬੋਥ ਬਹੁਤ ਜ਼ਿਆਦਾ ਗਾ, ਮੈਰੀਟੋਰੀਅਸ ਘੱਟ ਆ, ਤੇ ਕਿਤੇ ਕਿਤੇ ਹੈਗਾ ਮੈਰੀਟੋਰੀਅਸ ਵੀ। ਮੈਰੀਟੋਰੀਅਸ ਉਹ ਆ ਜਾਣੀ ਕਿ ਜਿਹੜੇ ਬੱਚਿਆਂ ਨੇ ਮੈਰੀਟੋਰੀਅਸ ਭਰਿਆ ਇਕੱਲਾ, ਉਹਦਾ ਉਹਨਾਂ ਨੇ ਤਾਂ ਆਉਣੀ ਮੈਰੀਟੋਰੀਅਸ ਆ, ਉਹਦਾ ਉਹਨਾਂ ਨੇ ਤਾਂ ਠਾਣਿਆ ਹੋਇਆਗਾ। ਜਿਹੜੇ ਬੋਥ ਵਾਲੇ ਆ, ਇਹ ਮੈਰੀਟੋਰੀਅਸ 'ਚ ਵੀ ਜਾ ਸਕਦੇ ਆ, ਇਹ ਐਮੀਨੈਂਸ 'ਚ ਵੀ ਜਾ ਸਕਦੇ ਆ। ਦੇਖੋ, 100 ਵਾਲੇ ਬਈ 978 ਤੱਕ, ਬਹੁਤ ਜ਼ਿਆਦਾ ਨੇ। 980 ਤੋਂ 99 ਵਾਲੇ ਸ਼ੁਰੂ ਹੋ ਗਏ ਜੀ। 900 ਜਿਹੜਾ 99 ਵਾਲੇ ਸ਼ੁਰੂ ਹੋ ਚੁੱਕੇ ਆ। 99, 99, 99, ਕਿੰਨੀ ਆ ਰਹੇ ਨੇਗੇ ਦੇਖੋ ਤੁਸੀਂ ਇਹਦੇ ਵਿੱਚ। ਇਸ ਸੀਰੀਜ਼ ਦੇ ਵਿੱਚ ਕਾਫੀ ਬੱਚੇ ਆ ਰਹੇ ਆ 99 ਵਾਲੇ, 99 ਜਿਨ੍ਹਾਂ ਦੇ 99 99 ਅੰਕ ਆ। ਅੱਗੇ 98 98 ਵਾਲੇ ਆ ਆ ਚੁੱਕੇ ਆ ਜੀ। 98 98 98, ਅੱਗੇ ਹੈ 98 98 98, ਬਹੁਤ ਬੱਚੇ ਆ ਜੀ 98 ਵਾਲੇ। 98 98 98 98, 97, 97 ਵਾਲੇ ਬੱਚੇ ਆ ਜੀ, ਕਾਫੀ ਆ ਰਹੇ 97 ਵਾਲੇ ਬੱਚੇ ਵੀ। ਦੇਖੋ ਤੁਸੀਂ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ 97 ਵਾਲੇ ਬੱਚੇ ਵੀ ਜੀ, ਕਾਫੀ ਵੇਖ ਰਹੇ ਹੋ ਤੁਸੀਂ। ਦੇਖੋ, ਤੁਰੇ ਜਾ ਰਹੇ ਆ ਅੱਗੇ, 97 ਵਾਲੇ ਚੱਲ ਪਏ, ਫੇਰ 96 ਵਾਲੇ ਚੱਲ ਪਏ ਜੀ। ਇੱਥੋਂ ਇੱਕ 1297 ਰੈਂਕ ਦੇ ਉੱਪਰੋਂ 96 ਵਾਲੇ ਬੱਚੇ ਵੇਖ ਰਹੇ ਹੋ ਤੁਸੀਂ। ਬੋਥ, ਬੋਥ, ਮੈਰੀਟੋਰੀਅਸ ਬੋਥ ਜਿਨ੍ਹਾਂ ਨੇ ਭਰਿਆ ਹੋਇਆਗਾ। ਲਗਾਤਾਰ ਤੁਸੀਂ ਵੇਖ ਰਹੇ ਹੋਗੇ ਸਾਰੇ, ਤੁਹਾਡਾ ਵੀ ਕਿਤੇ ਨਾ ਕਿਤੇ ਨਾਮ ਹੋਣਾ, ਪੜ੍ਹ ਲਿਓ ਕਿੱਥੇ ਜੇ ਬਣਦਾ ਤੁਹਾਡਾ ਰੈਂਕ ਦੇਖ ਲਿਓ, ਹਨਾ ਜੀ। ਤੁਰੇ ਜਾ ਰਹੇ ਅੱਗੇ ਸਾਰੇ। ਜਿਹੜਾ ਹੈਗਾ ਕਾਫੀ 96 96 ਚੱਲਦਾ ਰਿਹਾ ਜੀ ਸਾਰਾ। 96 ਬਹੁਤ, 96 ਅੰਕ ਬਹੁਤ ਸਾਰੇ ਬੱਚਿਆਂ ਦੇ ਜੀ, ਜਿਨ੍ਹਾਂ ਦੇ 96 ਅੰਕ ਨੇ ਬਹੁਤ ਸਾਰੇ ਬੱਚਿਆਂ ਦੇ ਜੀ। ਦੇਖੋ ਤੁਸੀਂ, 1422 ਰੈਂਕ ਤੱਕ ਆਇਆ ਹੈ। 1423 ਤੋਂ 95 ਸ਼ੁਰੂ ਹੋ ਗਿਆ, 1423 ਤੋਂ 95 ਸ਼ੁਰੂ ਹੁੰਦਾ ਜੀ। ਲਗਾਤਾਰ ਤਾਂ ਵੇਖ ਰਹੇ ਹੋ ਤੁਸੀਂ, 95 95 95 95 95 95 95, ਇਸ ਤਰ੍ਹਾਂ ਦੇ ਨਾਲ ਕਿੰਨੇ ਹੀ ਬੱਚੇ ਆ ਗਏ 95 ਵਾਲੇ, ਬਹੁਤ ਸਾਰੇ ਬੱਚੇ ਆ ਗਏ 95 ਵਾਲੇ। 1500 ਲਾ ਕੇ ਚੱਲੀਏ ਆਪਾਂ, ਜਿਹੜਾ ਹੈਗਾ 70 ਤੱਕ, 71 ਤੱਕ ਆ ਗਏ। ਫਿਰ 94 ਵਾਲੇ ਸ਼ੁਰੂ ਹੋ ਗਏ ਜੀ। 94 ਵਾਲੇ ਬਹੁਤ ਸਾਰੇ ਬੱਚੇ ਨੇ ਜੀ, 94 94 ਨੰਬਰ ਆ ਜਿਨ੍ਹਾਂ ਦੇ। ਲਗਾਤਾਰ ਤੁਸੀਂ ਦੇਖ ਰਹੇ ਹੋਗੇ। ਥੋੜ੍ਹੀ ਸਪੀਡ ਵਧਾਉਣੇ ਆਪਾਂ ਇਹਦੀ। 94 ਵਾਲੇ ਨਾਮ ਤਾਂ ਫਿਰ ਵੀ ਪੜ੍ਹ ਹੀ ਲਓਗੇ ਤੁਸੀਂ ਆਪਦਾ।
94 ਵਾਲੇ ਕਿੰਨੇ ਬੱਚੇ ਆ ਗਏ ਜੀ? ਦੇਖੋ, 94 94 ਨੰਬਰ ਇਹਨਾਂ ਦੇ। 94 ਵਾਲੇ ਦੀ ਤਾਂ ਬਹੁਤ ਜ਼ਿਆਦਾ ਗਿਣਤੀ ਹੈ ਜੀ, ਵੱਡੇ ਪੱਧਰ ਤੇ 94 ਨੰਬਰ ਆਇਆ ਜੀ। ਦੇਖਦੇ ਕਿੰਨੇ ਕੁ ਰੈਂਕ ਤੱਕ ਜਾਂਦੇ ਆ ਇਹ। ਦੇਖਦੇ ਜਾਓ, ਦੇਖਦੇ ਜਾਓ ਕਿੰਨੇ ਕੁ ਰੈਂਕ ਤੱਕ ਜਾਂਦੇ ਆ। ਇੱਥੋਂ ਤੱਕ ਆ ਗਏ ਜੀ 94 ਵਾਲੇ, 1755 ਰੈਂਕ ਤੱਕ ਆ ਗਏ ਜੀ ਜਿਨ੍ਹਾਂ ਦੇ 94 ਨੰਬਰ ਨੇਗੇ। ਫਿਰ 93 ਦੀ ਲੜੀ ਆ ਗਈ ਜੀ ਅੱਗੇ। 93 ਦੀ ਲੜੀ ਕਿੰਨੀ ਤੁਰੀ ਆਉਂਦੀ ਹੈ ਜੀ, ਦੇਖੋ ਤੁਸੀਂ। 93 93 ਅੰਕ ਨੇ ਜਿਨ੍ਹਾਂ ਬੱਚਿਆਂ ਦੇ। 93 ਵਾਲੇ ਬਹੁਤ ਜ਼ਿਆਦਾ ਨੇ ਜੀ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਆ, ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਆ। 93 93 ਬਹੁਤ ਜ਼ਿਆਦਾ ਵੀ, 93 ਵਾਲੇ ਬੱਚਿਆਂ ਨੇ ਰਿਕਾਰਡ ਤੋੜਤੇ, ਬਹੁਤ ਜ਼ਿਆਦਾ 93 ਅੰਕ ਨੇ। 1936 ਰੈਂਕ ਤੱਕ 93 ਹੈ ਜੀ। 1937 ਤੋਂ 92 ਚੱਲ ਪਿਆ ਜੀ। 92 92 ਵਾਲੇ ਕਾਫੀ ਬੱਚੇ ਨੇ, 92 92 ਆ ਜੀ ਜਿਨ੍ਹਾਂ ਦਾ, ਬਹੁਤ ਸਾਰੇ ਬੱਚੇ ਨੇ ਇਸ ਤਰ੍ਹਾਂ ਦੇ ਨਾਲ। ਵੇਖ ਰਹੇ ਹਾਂ ਆਪਾਂ ਲਗਾਤਾਰਤਾ ਦੇ ਵਿੱਚ ਸਾਰੇ 92 ਵਾਲੇ ਬੱਚੇ ਬਹੁਤ ਜ਼ਿਆਦਾ ਜੀ, 92 ਵਾਲੇ ਕਾਫੀ ਜ਼ਿਆਦਾ ਬੱਚੇ ਨੇ ਜਿਹੜੇ 92 ਅੰਕ ਆਏ ਹੋਏ ਜਿਨ੍ਹਾਂ ਦੇ, ਲਗਾਤਾਰਤਾ ਦੇ ਵਿੱਚ ਵੇਖ ਰਹੇ ਹੋ ਤੁਸੀਂ। 92 ਵਾਲੇ ਤਾਂ ਬਹੁਤ ਜ਼ਿਆਦਾ ਨੇ। Both, both, both meritorious, both meritorious, both, both meritorious, both, both, ਇੱਥੋਂ ਤੱਕ ਆ ਜੀ ਜਿਹੜਾ 92 ਵਾਲੇ 2108 ਰੈਂਕ ਤੱਕ ਆ ਜੀ। ਫਿਰ ਅੱਗੇ 91 ਵਾਲੇ ਸ਼ੁਰੂ ਹੋ ਗਏ, 91 ਦੀ ਲੜੀ, 91 ਦੀ ਵੇਖ ਰਹੇ ਹੋ ਤੁਸੀਂ ਲਗਾਤਾਰਤਾ ਦੇ ਵਿੱਚ। 91 ਦੀ ਲੜੀ ਆ ਜਿਹੜੀ, ਉਹ ਵੇਖ ਰਹੇ ਹੋ ਤੁਸੀਂ, ਠੀਕ ਹੈ ਜੀ। 91 ਦੇ ਕਾਫੀ ਬੱਚੇ ਨੇ, 91 ਵਾਲੇ ਬਹੁਤ ਜ਼ਿਆਦਾ ਨੇ। 91 91 ਨੰਬਰ ਆ ਉਹਨਾਂ ਦੇ ਜਿਨ੍ਹਾਂ ਦੇ ਲਗਾਤਾਰਤਾ 'ਚ ਦੇਖ ਰਹੇ ਹੋਗੇ। 91 ਵਾਲੇ ਬੱਚੇ ਹੀ ਬਹੁਤ ਜ਼ਿਆਦਾ ਜੀ, ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਆ ਜਿਨ੍ਹਾਂ ਦੇ 91 91 ਨੰਬਰ ਬਣਦੇ ਆ। 91 ਵਾਲੇ ਹੈਗਾ ਜੀ 2304 ਰੈਂਕ ਤੱਕ ਆ ਜੀ ਜਿਨ੍ਹਾਂ ਦੇ 91 91 ਆ। ਫਿਰ 90 ਵਾਲੇ ਚੱਲ ਪਏ ਜੀ। 90 ਵਾਲੇ ਬੱਚੇ ਬਹੁਤ ਜ਼ਿਆਦਾ ਨੇ, ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਨੇ। 90 ਵਾਲੇ ਵੀ ਬਹੁਤ ਗਿਣਤੀ ਦੇ ਵਿੱਚ ਨੇ, ਦੇਖ ਰਹੇ ਹੋ ਤੁਸੀਂ ਜਿਹੜਾ ਕਾਫੀ ਬੱਚੇ ਨੇਗੇ 90 ਵਾਲੇ ਜਿਨ੍ਹਾਂ ਦੇ 90 ਅੰਕ ਬਣਦੇ ਆ, 90 ਅੰਕ ਬਣਦੇ ਜਿਨ੍ਹਾਂ ਦੇ ਜੀ। ਦੇਖ ਰਹੇ ਹੋ ਤੁਸੀਂ, ਬਹੁਤ ਗਿਣਤੀ ਦੇ ਵਿੱਚ ਨੇ ਜਿਨ੍ਹਾਂ ਦੇ 90 ਅੰਕ ਬਣਦੇ ਆ, ਬਹੁਤ ਜ਼ਿਆਦਾ ਚ ਨੇ ਜੀ ਉਹ 90 ਵਾਲੇ। 90 ਵਾਲੇ ਆ ਗਏ ਜੀ, 2498 ਰੈਂਕ ਤੱਕ ਬਣਦੇ ਜੀ 90। ਫਿਰ 99 ਵਾਲੇ ਆ ਗਏ ਜੀ, 2500 ਤੋਂ ਸ਼ੁਰੂ ਹੋ ਗਿਆ ਜੀ, 2500 ਤੋਂ 99 ਵਾਲੇ। 99 ਦੀ ਸੀਰੀਜ਼ ਤੁਰੀ ਆਉਂਦੀ ਆ, ਆ ਗਈ ਜੀ 99 ਵਾਲੀ ਸੀਰੀਜ਼। 99 ਵਾਲੇ ਬੱਚੇ ਆ ਰਹੇ ਆ। 99 ਵਾਲੇ ਦੇਖਦੇ ਕਿੱਥੇ ਆ ਕੇ ਖਤਮ ਹੁੰਦੇ ਆ ਵੀ। ਬਹੁਤ ਨੇ ਬਈ 99 ਵਾਲੇ ਬੱਚੇ ਵੀ। 89 89 ਅੰਕ ਵਾਲੇ ਬਹੁਤ ਸਾਰੇ ਬੱਚੇ ਨੇ ਜੀ, ਵੇਖ ਰਹੇ ਹੋ ਤੁਸੀਂ। 89 ਵਾਲੇ ਬਹੁਤ ਸਾਰੇ ਬੱਚੇ ਨੇ ਜੀ। ਵੇਖੋ ਜੀ ਅੱਗੇ ਤੁਸੀਂ, ਕਾਫੀ ਬੱਚੇ ਆ ਜੀ 89 ਵਾਲੇ, ਜਿਨ੍ਹਾਂ ਦੇ 89 ਬਣਦੇ ਆ। ਕਾਫੀ ਬੱਚੇ ਆ ਜੀ 89 ਵਾਲੇ, 89 ਵਾਲੇ ਕਾਫੀ ਆ ਜੀ, ਵੇਖ ਰਹੇ ਹੋ ਤੁਸੀਂ ਲਗਾਤਾਰਤਾ ਦੇ ਵਿੱਚ। 89 ਵਾਲੇ ਜਿਹੜੇ ਬਹੁਤ ਸਾਰੇ ਬੱਚੇ ਆ ਵੀ, ਬਹੁਤ ਸਾਰੇ 89 ਵਾਲੇ 2720 ਰੈਂਕ ਤੱਕ ਬਣਦਾ ਜੀ। ਅੱਗੇ 88 ਅੰਕਾਂ ਵਾਲੇ ਜੀ ਬਹੁਤ ਜ਼ਿਆਦਾ ਨੇ, 88 ਅੰਕ ਵਾਲੇ, 88 ਅੰਕ ਵਾਲੇ ਤਾਂ ਬਹੁਤ ਹੀ ਜ਼ਿਆਦਾ ਨੇ। ਤੁਸੀਂ ਵੇਖ ਰਹੇ ਹੋਗੇ ਲਗਾਤਾਰਤਾ ਦੇ ਵਿੱਚ ਸਾਰੇ 88 ਅੰਕ ਵਾਲੇ ਬੱਚਿਆਂ ਨੂੰ ਜਿਨ੍ਹਾਂ ਦੇ 88 ਨੰਬਰ ਨੇਗੇ। ਤੇ 88 88 88 88 ਅੰਕ ਵਾਲੇ ਤਾਂ ਬਹੁਤ ਹੀ ਜ਼ਿਆਦਾ ਨੇ ਜੀ, ਵੇਖ ਰਹੇ ਹੋ ਤੁਸੀਂ ਨਿਰੰਤਰ 88 ਅੰਕ ਵਾਲਿਆਂ ਨੂੰ ਜਿਨ੍ਹਾਂ ਦੇ 88 ਅੰਕ ਬਣਦੇ ਨੇਗੇ। ਤੇ ਚੱਲਦੇ ਜਾ ਰਹੇ ਆਪਾਂ, ਚੱਲਦੇ ਜਾ ਰਹੇ ਹਾਂ। ਲਓ ਜੀ, ਇੱਥੇ ਲਾ ਕੇ ਆਪਾਂ ਰੋਕਤਾ 2875 ਦੇ ਉੱਪਰ। ਇਹਦੇ ਰੋਕਣ ਦਾ ਕਾਰਨ ਕੀ ਹੈਗਾ? ਇੱਕ ਵਾਰੀ ਰੋਕਿਆ ਗਿਆ ਇਹਨੂੰ। ਇਹਦੇ ਰੋਕਣ ਦਾ ਕਾਰਨ ਕੀ ਹੈਗਾ, ਇਸ ਚੀਜ਼ ਨੂੰ ਸਮਝੀਏ ਥੋੜ੍ਹਾ ਜਿਹਾ। ਇਹਦੇ ਰੋਕਣ ਦਾ ਕਾਰਨ ਇਹ ਹੈ ਜੀ, ਕਿਉਂਕਿ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਜਿਹੜੀਆਂ ਲੜਕੀਆਂ ਦੀਆਂ ਸੀਟਾਂ ਨੇ ਉਹ 2875 ਬਣਦੀਆਂ ਨੇ। ਇੱਥੇ ਆਪਾਂ ਗੱਲਬਾਤ ਕਰਦੇ ਹਾਂ, ਥੋੜ੍ਹੀ ਜਿਹੀ ਰੁੱਕ ਕੇ ਸਮਝ ਬਣਾਉਣੇ ਆ, ਜਿਹਦੇ ਵਿੱਚੋਂ 599 ਜਿਹੜੀਆਂ ਹੈਗੀਆਂ ਨੇਗੀਆਂ ਵੱਖਰੇ ਵੱਖਰੇ ਸਟਰੀਮ ਦੀਆਂ ਬਣਦੀਆਂ ਨੇ ਸਾਰੀਆਂ। 599 ਬਣਦੀਆਂ ਨੇ ਮੈਡੀਕਲ ਦੀਆਂ, 1682 ਬਣਦੀਆਂ ਨਾਨ ਮੈਡੀਕਲ ਦੀਆਂ ਤੇ 594 ਬਣਦੀਆਂ ਕਮਰਸ ਦੀਆਂ, ਤੇ ਕੁੱਲ ਸੀਟਾਂ ਹੋ ਗਈਆਂ 2875। 2875 ਜਦੋਂ ਆਪਾਂ ਇੱਧਰ ਆ ਕੇ ਰੈਂਕ ਦੇਖਦੇ ਹਾਂ ਤਾਂ 88 ਤੇ ਆ ਕੇ ਜਿਹੜਾ ਖੜ ਜਾਂਦਾ। 88 ਵਾਲੇ ਇਦੋਂ ਬਾਅਦ ਵੀ ਬਹੁਤ ਸਾਰੇ ਬੱਚੇ ਹੈਗੇ ਨੇਗੇ। ਪਰ ਜੇ ਦੂਜਾ ਕਾਰਨ ਜਾਣੀਏ ਇਹਦੇ ਵਿੱਚ ਆਪਾਂ, ਬੋਥ ਤੇ ਮੈਰੀਟੋਰੀਅਸ ਬਹੁਤ ਜ਼ਿਆਦਾ, ਬੋਥ ਵੀ ਹੈਗੇ ਆ, ਮੈਰੀਟੋਰੀਅਸ ਵੀ ਹੈਗੇ ਆ। ਜਿਨ੍ਹਾਂ ਨੇ ਤਾਂ ਇਕੱਲਾ ਮੈਰੀਟੋਰੀਅਸ ਭਰਿਆ, ਦੇਖੋ ਤਾਂ ਸ਼ੋਰ ਆ ਵੀ ਮੈਰੀਟੋਰੀਅਸ 'ਚ ਹੀ ਆਉਣਗੇ। ਬੋਥ ਵਾਲਿਆਂ ਦਾ ਕੁਝ ਕਹਿ ਨਹੀਂ ਸਕਦੇ, ਉਹ ਮੈਰੀਟੋਰੀਅਸ 'ਚ ਵੀ ਜਾ ਸਕਦੇ ਆ, ਸਕੂਲ ਆਫ ਐਮੀਨੈਂਸ ਦੇ ਵਿੱਚ ਵੀ ਜਾ ਸਕਦੇ ਆ। ਹੁਣ ਮੋਟੇ ਤੌਰ ਤੇ ਕੀ ਮੰਨ ਕੇ ਚੱਲੀਏ? ਜੇ ਤਾਂ ਸਹੀ ਅੰਕੜਾ ਲਾ ਕੇ ਚੱਲਦੇ ਆਪਾਂ 2875 ਤੱਕ, ਮੰਨ ਲਾ ਵੀ ਇਹ ਜਿਹੜੀ ਆਰਜੀ ਲਿਸਟ ਬਣਾਈ ਆ ਵੀ ਫਿਰ ਤਾਂ 88 ਤੱਕ ਹੀ ਖਤਮ ਹੋ ਗਿਆ। ਪਰੰਤੂ ਇਸ ਤਰ੍ਹਾਂ ਹੁੰਦਾ ਨਹੀਂ। ਕੋਈ ਬੱਚੇ ਜਿਹੜਾ ਹੈਗਾ ਉਹ ਵੱਖਰੀ ਵੱਖਰੀ ਮਰਜ਼ੀ ਹੁੰਦੀ ਆ ਉਹਨਾਂ ਦੀ, ਤੇ ਬੋਥ ਜਿਨ੍ਹਾਂ ਨੇ ਭਰਿਆ ਉਹ ਆਪਣੇ ਚੁਆਇਸ ਕੋਈ ਵੀ ਰੱਖ ਸਕਦੇ ਆ। ਇਸ ਕਰਕੇ ਜਿਹੜੀ ਮੈਰਿਟ ਆ ਉਹ 88 ਤੋਂ ਹੇਠਾਂ ਵੀ ਆ ਸਕਦੀ ਆ ਥੋੜ੍ਹੀ ਜਿਹੀ। ਇਹ ਅੰਦਾਜ਼ੇ ਨੇਗੇ ਇਹ, ਮੈਂ ਬਾਰ-ਬਾਰ ਕਹਿ ਰਿਹਾ, ਇਹ ਇੱਕ ਅੰਦਾਜ਼ੇ ਆ, ਇਹ ਇੱਕ ਆਰਜੀ ਆ, ਜੋ ਵਿਭਾਗ ਆਪਣੀ ਪਾਏਗਾ ਉਹ ਮੰਨੀ ਜਾਏਗੀ ਜਿਹੜੀ ਪੂਰਨ ਤਰੀਕੇ ਦੇ ਨਾਲ। ਇਹਨੂੰ ਪੂਰਨ ਨਹੀਂ ਮੰਨਣਾ ਆਪਾਂ, ਕਈ ਬੱਚੇ ਕਹਿਣਗੇ ਵੀ ਇਹਨੂੰ ਪੂਰਨ ਨਹੀਂ ਮੰਨ ਸਕਦੇ। ਦੇਖੋ, ਇੱਕ ਅੰਦਾਜ਼ਾ ਇਹ ਆਰਜੀ ਆ, ਆਰਜੀ ਲਿਖਿਆ ਹੋਇਆ ਇਹ, ਠੀਕ ਆ, ਆਪਦਾ ਸਰਵੇਖਣ ਆਪਣਾ ਇਹ। ਤੇ 88 ਵਾਲੇ ਦੇਖੋ ਤੁਸੀਂ ਕਿੰਨੇ ਹੀ ਜ਼ਿਆਦਾ ਨੇ ਵੀ 88 ਵਾਲੇ। 2875 ਤੋਂ ਦੇਖਿਆ ਸੀ ਆਪਾਂ ਵੀ 88 ਇੱਥੇ, ਪਰ ਤੁਰਿਆ ਜਾ ਰਿਹਾ ਹਜੇ ਵੀ 2966 ਤੱਕ ਆ ਗਿਆ। ਜਾਣੀ ਕਿ ਉਹਦੇ ਵਿੱਚੋਂ ਮੰਨ ਕੇ ਚੱਲਦੇ ਆਪਾਂ 150 200 ਬੱਚਾ ਵੀ ਉੱਧਰ ਚਲਾ ਗਿਆ ਮੰਨ ਕੇ ਚੱਲੋ, ਫਿਰ ਜਿਹੜੀ ਮੈਰਿਟ ਆ 87 ਤੇ ਰਹਿ ਜੂਗੀ, 86 ਤੇ ਵੀ ਰਹਿ ਸਕਦੇ ਆ ਜੇ ਵੱਡੇ ਪੱਧਰ ਤੇ ਬੱਚੇ ਚਲੇ ਗਏ, ਹਨਾ। ਮੰਨ ਲਓ ਜੇ 2875 ਦੇ ਵਿੱਚ ਆਪਾਂ ਦੇਖਦੇ ਹਾਂ ਜਿਹੜਾ ਅੱਗੇ ਕਿੱਥੇ ਜਾ ਜਾ ਕੇ ਗੱਲ ਖੜਦੀ ਆ। 87 ਅੰਕਾਂ ਵਾਲੇ ਆ ਗਏ, ਕਿੰਨੀ ਆ ਰਿਹਾ, 3068 ਰੈਂਕ ਤੱਕ ਆ ਗਿਆ। ਤਾਂ ਸੀਟਾਂ ਹੈਗੀਆਂ 2875 ਆਪਣੇ ਕੋਲੇ, ਇਹ ਮੰਨ ਕੇ ਚੱਲੇ ਆ, ਮੰਨ ਕੇ ਚੱਲੇ 2875, 28 ਤੇ 3200, ਜੇ ਮੰਨ ਲਓ 400 ਬੱਚਾ ਵੀ ਉਧਰ ਵਗ ਗਿਆ, 3275 ਤੱਕ ਆ ਕੇ ਦੇਖੀਏ ਆਪਾਂ ਕਿੱਥੇ ਜਾਂਦੀ ਹੈ ਮੈਰਿਟ। ਉਹ ਆ ਰਹੇ 87 ਅੰਕ ਵਾਲੇ ਤਾਂ ਬਈ ਬਹੁਤ ਜ਼ਿਆਦਾ ਨੇ, ਬਹੁਤ ਹੀ ਜ਼ਿਆਦਾ ਨੇ 87 ਅੰਕ ਵਾਲੇ ਜੀ, ਬਹੁਤ ਜ਼ਿਆਦਾ ਨੇ ਜੀ, ਬਹੁਤ ਜ਼ਿਆਦਾ। ਅੱਗੇ 86 ਵਾਲੇ ਚੱਲ ਪਏ ਜੀ, 3275 ਇੱਥੇ ਆ ਗਿਆ ਜੀ, 3275, 28 ਤੇ 4 32 ਹੁੰਦੇ ਆ ਜੀ। ਮੰਨ ਲਓ 400 ਬੱਚਾ ਵੀ ਜੇ ਬੋਥ ਵਾਲਾ ਉੱਧਰ ਜਿਹੜਾ ਆਪਸ਼ਨ ਜਾਂਦਾ ਤਾਂ ਫਿਰ ਜਿਹੜੀ ਮੈਰਿਟ 86 ਤੱਕ ਆਉਣ ਦੇ ਸੰਕੇਤ ਬਣਦੇ ਆ। ਇਹ ਆ ਤਕਰੀਬਨ ਇਹ ਮੰਨ ਕੇ ਚੱਲੋ ਮੋਟੇ ਤੌਰ ਤੇ ਵੀ ਜਿਹੜੀ ਮੈਰਿਟ ਆ ਇਹਨੇ 85 ਤੋਂ ਉੱਪਰ ਉੱਪਰ ਹੀ ਰਹਿਣਾਗਾ ਇਹ ਆ। ਤੇ ਬੱਚੇ ਜੇ ਬੋਥ ਦੇ ਵਿੱਚ ਇੱਕ ਜਿਹੜੀ ਸਿਲੈਕਸ਼ਨ ਕਰਦੇ ਆ ਤਾਂ ਫਿਰ ਕਿਸੇ ਤਰੀਕੇ ਦੇ ਨਾਲ ਮੈਨੂੰ ਲੱਗਦਾ ਵੀ 80 ਤੋਂ ਹੇਠਾਂ ਆਉਣ ਦੇ ਤਾਂ ਕੋਈ ਅਸਾਰ ਹੈ ਨਹੀਂਗੇ।
80 ਤੋਂ ਹੇਠਾਂ ਆਉਣ ਦੇ ਤਾਂ ਕੋਈ ਆਸਾਰ ਹੈ ਨਹੀਂ ਗੇ। ਇਹ ਆ ਉਹ ਵੀ ਜੇ ਬੱਚੇ ਦੂਜੇ ਪਾਸੇ ਜਾਂਦੇ ਹੈਗੇ, ਜਿਹੜਾ ਉਧਰ ਆਪਣੀ ਜਿਹੜੀ ਚੁਆਇਸ ਜਿਹੜੀ ਬੋਥ ਦੇ ਵਿੱਚੋਂ ਜਿਹੜੀ ਮਤਲਬ ਵੀ ਉਹ ਕਰਦੇ ਨੇਗੇ। ਜਿਨ੍ਹਾਂ ਨੇ ਮੈਰੀਟੋਰੀਅਸ ਭਰੇ ਤਾਂ ਦੇਖੋ ਮੈਰੀਟੋਰੀਅਸ 'ਚ ਹੀ ਆਉਣਗੇ। ਇਹ ਆ ਹੁਣ ਬੋਥ ਵਾਲੇ ਬੱਚਿਆਂ 'ਤੇ ਨਿਰਭਰ ਆ ਜੀ, ਜੇ ਤਾਂ ਬੋਥ ਵਾਲੇ ਆਪਣੀ ਸਿਲੈਕਸ਼ਨ ਇੱਧਰ ਕਰਦੇ ਨੇਗੇ ਫਿਰ ਤਾਂ ਦੇਖੋ ਉੱਥੇ ਆ ਕੇ ਖੜ੍ਹ ਜੂਗੀ ਮੈਰਿਟ, ਅਤੇ ਨਹੀਂ ਫਿਰ ਜੇ ਉਹ ਮਤਲਬ ਆਪਣੀ ਚੁਆਇਸ ਜਿਹੜੀ ਵੱਖਰੀ ਵੱਖਰੀ ਬਣਦੀ ਆ ਉਹਨਾਂ ਦੀ, ਨਹੀਂ ਫਿਰ ਮੈਰਿਟ ਨੇ ਥੋੜ੍ਹਾ ਜਿਹਾ ਡਾਊਨ ਆ ਜਾਣਾ ਕਿਤੇ ਨਾ ਕਿਤੇ। ਇਹ ਆ, ਇਹ ਮੰਨ ਕੇ ਚੱਲਦੇ ਹਾਂ ਆਪਾਂ ਇਸ ਚੀਜ਼ ਨੂੰ। 86 ਵਾਲਾ ਹੀ ਬਹੁਤ ਆ। ਤਾਂ ਫਿਰ ਜਿਹੜਾ ਹੈਗਾ ਮੰਨ ਕੇ ਚੱਲੀਏ, ਮੈਨੂੰ ਲੱਗਦਾ ਵੀ 86 85 ਤੋਂ ਤਾਂ ਮੈਰਿਟ ਦੇਖੋ ਘਟਦੀ ਹੈ ਨਹੀਂ ਗੀ, ਜੇ ਬੱਚਾ 500 ਵੀ ਉੱਧਰ ਗਿਆ। ਇਹ ਆ, ਇਦੋਂ ਜ਼ਿਆਦਾ ਤਾਂ ਘਟਦੀ ਹੈ ਨਹੀਂ। ਫਿਰ ਵੀ 1000 ਪਲੱਸ ਕਰਕੇ ਚੱਲੀ ਆਪਾਂ 2875, ਆਪਾਂ ਤਾਂ 3500 'ਤੇ ਆ ਗਏ, ਸਮਝ ਗਏ ਜੀ। ਸੋ ਇਸ ਕਰਕੇ ਸਰਵੇਖਣਾ ਭਾਈ ਸਾਰੀ ਸੀਟ ਦਿਖਾਉਣ ਦੀ ਜ਼ਰੂਰਤ ਹੈ ਨਹੀਂ ਗੀ। ਇੱਥੋਂ ਤੱਕ ਆਪਾਂ 85 ਤੱਕ ਦਿਖਾਵਾਂਗੇ ਤੁਹਾਨੂੰ, ਇੱਦੋਂ ਥੱਲੇ ਦਿਖਾਉਣ ਦੀ ਕੋਈ ਫਾਇਦਾ ਨਹੀਂਗਾ। ਮੈਰਿਟ ਜਿਹੜਾ ਇਹ ਹੈਗਾ ਇੱਥੇ ਤੱਕ ਜਿਹੜੀ ਤੁਹਾਡਾ ਜਿਹੜਾ ਦੇਖ ਸਕਦੇ ਹੋ ਵੱਖਰੇ ਵੱਖਰੇ ਨੰਬਰ। 85 ਅੰਕ ਵਾਲੇ ਵੀ ਬਹੁਤ ਜ਼ਿਆਦਾ ਆ ਜੀ, ਬਹੁਤ ਵੱਡੀ ਮਾਤਰਾ ਦੇ ਵਿੱਚ ਆ ਜੀ 85 ਅੰਕ ਵਾਲੇ ਵੀ। ਦੇਖੋ ਤੁਸੀਂ ਇਹਦੇ ਵਿੱਚ ਕੀ ਹੁੰਦਾ ਫਿਰ, ਜਿਹੜੇ ਬੱਚੇ ਦੀ ਜਨਮ ਮਿਤੀ ਵੱਡੀ ਆ ਉਹਨੂੰ ਪਹਿਲਾਂ ਵਿਚਾਰਿਆ ਜਾਂਦਾ ਹੁੰਦਾ ਜੀ। ਇੱਕ ਇਹ ਵੀ ਤੁਹਾਨੂੰ ਦੱਸ ਦਈਏ, ਕਈ ਵਾਰ ਇੱਕ ਰੈਂਕ ਦੇ ਬੱਚੇ ਬੈਠੇ ਹੁੰਦੇ ਆ ਜਿਨ੍ਹਾਂ ਦੀ ਜਨਮ ਮਿਤੀ ਉਹਨਾਂ ਨੂੰ ਵਿਚਾਰਿਆ ਜਾਂਦਾ ਹੁੰਦਾਗਾ। ਜੇ ਤੁਹਾਡੀ ਜਨਮ ਮਿਤੀ ਵੀ ਇੱਕ ਬਣ ਗਈ ਫਿਰ ਤੁਹਾਡੇ 10ਵੀਂ ਦੇ ਨੰਬਰ ਦੇਖੇ ਜਾਣਗੇ। ਇਹ ਤਿੰਨ ਫਾਰਮੂਲੇ ਹੁੰਦੇ ਆ। ਮੰਨ ਕੇ ਚਲੋ ਇੱਕ ਰੈਂਕ ਵਾਲੇ ਬੱਚੇ ਆ ਕਾਫੀ ਨੇ, ਉਹਦੇ ਵਿੱਚੋਂ ਸਭ ਤੋਂ ਪਹਿਲਾਂ ਜਿਹੜਾ ਰੈਂਕ ਮੰਨਿਆ ਜਾਏਗਾ ਵੱਡੀ ਜਨਮ ਮਿਤੀ ਵਾਲੇ ਦਾ। ਜੇ ਜਨਮ ਮਿਤੀ ਵੀ ਦੋ ਬੱਚਿਆਂ ਦੀ ਮਿਲਦੀ ਆ ਫਿਰ 10ਵੀਂ ਦੇ ਨੰਬਰ ਦੇਖੇ ਜਾਂਦੇ ਹੁੰਦੇ ਆ। ਇਹ ਕੰਡੀਸ਼ਨਾਂ ਹੁੰਦੀਆਂ ਨੇਗੀਆਂ ਬਈ। 85 ਵਾਲੇ ਤਾਂ ਬਹੁਤ ਜ਼ਿਆਦਾ ਨੇ, ਬਹੁਤ ਹੀ ਜ਼ਿਆਦਾ ਨੇ 85 ਵਾਲੇ। ਲੜਕੀਆਂ ਦੀ ਜਿਹੜੀ ਮੈਰਿਟ ਸੂਚੀ ਆਪਾਂ ਬਸ 3797 ਤੱਕ ਦੇਖਾਂਗੇ, ਚਲੋ ਪੂਰਾ 3800 ਕਰ ਦਿੰਦੇ ਆ, ਐਦੂ ਗਾਹਾਂ ਮੇਰੇ ਖਿਆਲ ਦੇਖਣ ਦੀ ਜ਼ਰੂਰਤ ਰਹਿ ਨਹੀਂ ਜਾਂਦੀ। ਸੋ ਵਿਦਿਆਰਥੀਓ, ਇਹ ਸੀਗੀ ਆਰਜੀ ਜਿਹੜੀ ਮੈਰਿਟ ਸੂਚੀ, ਜਿਹੜੀ ਤੁਹਾਡੀ ਰੈਂਕ ਆਏਗਾ ਵਿਭਾਗ ਵੱਲੋਂ ਆਪਾਂ ਜਿਹੜਾ ਵੀ ਇੱਥੋਂ ਤੱਕ ਮੈਰਿਟ ਜਾ ਸਕਦੀ ਆ, ਕਿਉਂਕਿ ਇਹ ਕੋਈ ਪੱਕਾ ਸਰਵੇਖਣ ਨਹੀਂ ਹੈਗਾ, ਆਰਜੀ ਇੱਕ, ਕਿਉਂਕਿ ਇਹਦੇ ਵਿੱਚ ਬੋਥ ਬਹੁਤ ਜ਼ਿਆਦਾ ਨੇ, ਤੁਸੀਂ ਵੇਖ ਹੀ ਰਹੇ ਹੋ ਸਕਰੀਨ 'ਤੇ। ਮੈਰੀਟੋਰੀਅਸ ਵੀ ਬਹੁਤ ਹੈਗੇ ਨੇ ਕਿ ਜਿਹੜੇ ਬੱਚੇ ਮੈਰੀਟੋਰੀਅਸ ਜਿਨ੍ਹਾਂ ਨੇ ਭਰਿਆ, ਇੱਕ ਆਪਸ਼ਨ ਹੀ ਭਰੀ ਤਾਂ ਆਉਣਗੇ ਮੈਰੀਟੋਰੀਅਸ ਦੇ ਵਿੱਚ। ਬੋਥ ਵਾਲੇ ਬੱਚਿਆਂ ਦੀ ਜਿਹੜੀ ਚੁਆਇਸ ਹੈਗੀ ਵੀ ਉਹ ਕਿਹੜਾ ਚੁਣਦੇ ਹੈਗੇ ਜਿਹੜਾ ਹੈਗਾ। ਸੋ ਇਹ ਸੀ ਜਾਣਕਾਰੀ ਜਿਹੜੀ ਤੁਹਾਡੇ ਹਿੱਤ ਆ, ਤਾਂ ਕਿ ਤੁਹਾਨੂੰ ਇਲਮ ਹੋ ਜਾਵੇ ਵੀ ਮੈਰਿਟ ਅੰਦਾਜ਼ਾ ਜਿਹਾ ਇੱਕ ਹੋ ਜੇ ਵੀ ਇੱਥੇ ਜਾ ਕੇ ਮੈਰਿਟ ਜਿਹੜੀ ਖੜ੍ਹਦੀ ਹੋਈ ਨਜ਼ਰ ਪਏਗੀ ਤਕਰੀਬਨ। ਇੱਥੋਂ ਤੁਹਾਨੂੰ ਇੱਕ ਅੰਦਾਜ਼ਾ ਲੱਗ ਜੇ ਤਾਂ ਜਲਦੀ ਜਿਹੜਾ ਵਿਭਾਗ ਹੈਗਾ ਉਹ ਆਪਣੀ ਜਿਹੜੀ ਸੂਚੀ ਜਾਰੀ ਕਰ ਦੂਗਾ ਮੈਰਿਟ ਲਿਸਟ, ਉੱਥੋਂ ਤੁਹਾਨੂੰ ਜਿਹੜਾ ਪੱਕਾ ਪਤਾ ਲੱਗ ਜੂ, ਉਹੀ ਤੁਹਾਡਾ ਅਸਲੀ ਰੈਂਕ ਹੋਊਗਾ, ਉੱਥੋਂ ਦੇਖ ਕੇ ਤੁਸੀਂ ਜਿਹੜਾ ਹੈਗਾ ਕਾਉਂਸਲਿੰਗ ਦੇ ਲਈ ਆਉਣਾ ਗਾ। ਸੋ ਵਿਦਿਆਰਥੀ, ਜਿਹੜੀ ਜਾਣਕਾਰੀ ਤੁਹਾਡੀ ਜਿਹੜੀ ਕਾਫੀ ਸਵਾਲਾਂ ਨੂੰ ਜਿਹੜਾ ਰੱਖਦੇ ਹੋਏ ਇਹ ਤੁਹਾਡੇ ਨਾਲ ਜਿਹੜੀ ਸਾਂਝੀ ਕੀਤੀ ਗਈ ਆ, ਤਾਂ ਇਸ ਨੂੰ ਜਿਹੜਾ ਲਾਈਕ ਕਮੈਂਟ ਜ਼ਰੂਰ ਕਰਿਓ। ਜੇ ਚੈਨਲ ਦੇ ਨਾਲ ਨਹੀਂ ਜੁੜੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਹਰ ਤਰ੍ਹਾਂ ਦੀ ਜਿਹੜੀ ਜਾਣਕਾਰੀ ਆ ਉਹ ਤੁਹਾਡੇ ਤੱਕ ਪਹਿਲ ਆਧਾਰਿਤ ਪਹੁੰਚਦੀ ਕੀਤੀ ਜਾ ਸਕੇ। ਇੱਕ ਵਾਰ ਫੇਰ ਤੁਸੀਂ ਸਾਰਾ ਸਕਰੀਨ ਦੇ ਉੱਪਰ ਵੇਖ ਰਹੇ ਹੋਵੋਗੇ। ਸੋ।